ਮਿਤੀ 14/12/2025 ਨੂੰ ਮੁਖ ਅਫਸਰ ਥਾਣਾ ਬੀਡਵੀਜ਼ਨ ਇਨਸਪੈਕਟਰ ਬਰਿੰਦਰ ਸਿੰਘ ਨੂੰ ਵਰਿੰਦਰ ਸਿੰਘ ਨਾਂ ਦੇ ਵਿਅਕਤੀ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਦੀ ਲੜਕੀ ਜੋ 13 ਸਾਲ ਦੀ ਹੈ ਸੌਫਟੀ ਰੋਡ ਤੇ ਕਿਸੇ ਕੋਚਿੰਗ ਸੈਂਟਰ ਚ ਪੜ੍ਹਦੀ ਸੀ ਨਾਲ ਉਹਦੀ ਸਹੇਲੀ ਇਹ ਦੋਨੋਂ ਹੀ ਕਰੂ ਕੋਚਿੰਗ ਸੈਂਟਰ ਤੇ ਗਈਆਂ ਪਰ ਵਾਪਸ ਨਹੀਂ ਆਈਆਂ ਜਿਸ ਪਰ ਤੁਰੰਤ ਕਾਰਵਾਈ ਕਰਦਿਆਂ ਹੋਇਆ ਮੁਖ ਅਫਸਰ ਥਾਣਾ ਡੀਵੀਜ਼ਨ ਵੱਲੋਂ ਮਗਧਮਾ ਦਰਜ ਜਿਸਟਰ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਗਈ ਜੋ ਮਾਂਜੋ ਪੁਲਿਸ ਕਮਿਸ਼ਨਰ ਅੰਮ੍ਰਿਤ ਸਰ ਸ਼੍ਰੀ ਗੁਰਪ੍ਰੀਤ ਸਿੰਘ ਪੱਲਨ ਆਈਪੀਐਸ ਜੀ ਦੇ ਹਦਾਇਤਾਂ ਅਨੁਸਾਰ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਜਿਨ੍ਹਾਂ ਨੇ ਬੜੀ ਮਿਹਨਤ ਨਾਲ ਟੈਕਨੀਕਲੀ ਤਰੀਕੇ ਨਾਲ ਅਤੇ ਸੀਸੀਟੀਵੀ ਫੁਟੇਜ ਫਾਲੋ ਕਰਦੇ ਕਰਦੇ ਇਹ ਪਤਾ ਕੀਤਾ ਕਿ ਇਹ ਲੜਕੀਆਂ ਦੋਨੋਂ ਹੀ ਇਕੱਠੀਆਂ ਰੇਲਵੇ ਸਟੇਸ਼ਨ ਪਰ ਚਲੇ ਗਈਆਂ ਨੇ ਜਿੱਥੋਂ ਇਹਨਾਂ ਨੇ ਟ੍ਰੇਨ ਲੈ ਕੇ ਤੇ ਦਿੱਲੀ ਵੱਲ ਰਵਾਨਾ ਹੋ ਗਈਆਂ ਇਸ ਸੰਬੰਧੀ ਇੰਸਪੈਕਟਰ ਬਲਜਿੰਦਰ ਸਿੰਘ ਵੱਲੋਂ ਤੁਰੰਤ ਆਰਪੀਐਫ ਨਾਲ ਇਹ ਸੂਚਨਾ ਸ਼ੇਅਰ ਕੀਤੀ ਜੋ ਆਰਪੀਐਫ ਦੇ ਸਹਿਯੋਗ ਨਾਲ ਇਹ ਲੜਕੀਆਂ ਬਹੁਤ ਹੀ ਸਮੇਂ ਘੱਟ ਸਮੇਂ ਵਿੱਚ ਦਿੱਲੀ ਤੋਂ ਰਿਕਵਰ ਕਰ ਲਈਆਂ ਗਈਆਂ ਜੋ ਇਹਨਾਂ ਨੂੰ ਉਥੋਂ ਬਰਾਮਦ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਹਨ ਜੋ ਇਹਨਾਂ ਦੇ ਵਾਰਸਾਂ ਵੱਲੋਂ ਪੁਲਿਸ ਦਾ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ ਇਹ ਬੜੇ ਸ਼ਾਰਟ ਟਾਈਮ ਵਿੱਚ ਇਹਨਾਂ ਦੀਆਂ ਲੜਕੀਆਂ ਜੋ ਲਾਪਤਾ ਹੋਈਆਂ ਸਨ ਆਪਣੇ ਤੌਰ ਤੇ ਚਲੇ ਗਈਆਂ ਸਨ ਘਰੋਂ ਨਰਾਜ ਹੋ ਕੇ ਚਲੇ ਗਏ ਆ ਸੰਨ ਉਹਨਾਂ ਨੂੰ ਰਿਕਵਰ ਕਰਕੇ ਉਹਨਾਂ ਦੇ ਹੈਂਡਓਵਰ ਹੋਈਆਂ